ਨਾਲ ਜੁੜੇ ਰਹੋਗੇ ਤੇ ਨਾਲੇ ਆਪਦੇ ਬਈ ਜੀ ਇਹੋ ਜਿਹਾ ਮੌਸਮ ਤੇ ਇਹੋ ਜਿਹਾ ਪਾਣੀ ਜਿੱਥੇ ਮਰਜ਼ੀ ਜਾ ਵੜੋ, ਪੰਜਾਬ ਵਰਗਾ ਨਹੀਂ ਰਹਿ ਗਿਆ।
ਹਾਂਜੀ। ਹੂੰ ਹਾਂ ਠੀਕ ਸਹੀ ਆ, ਸਹੀ।
ਇਹ ਆਪਾਂ ਨੂੰ ਜਿੰਨੇ ਵੀ ਭਰਾ ਮਿਲਣ ਆਉਂਦੇ, ਜਿਵੇਂ ਅੱਜ ਤੁਸੀਂ ਆਏ ਹੋ, ਅਸੀਂ ਦੋ ਬੂਟੇ ਹਰ ਇੱਕ ਭਰਾ ਨੂੰ ਫ੍ਰੀ ਦਿੰਨੇ ਆ।
ਅੱਛਾ, ਹਾਂਜੀ, ਸਹੀ ਆ। ਹਰ ਇੱਕ ਭਰਾ ਨੂੰ ਫ੍ਰੀ ਦਿੰਦੇ ਹੋ ਵੀ ਗਾਂਹ ਵੀ ਲੈ ਕੇ ਜਾਓ, ਕੋਈ ਪੈਸਾ ਨਹੀਂ।
ਹਾਂ, ਕੋਈ ਪੈਸਾ ਨਹੀਂ ਲੈਂਦੇ ਆਪਾਂ, ਵੀ ਆਪਦੀ ਮੋਟਰ ਤੇ ਲਾਓ ਬਾਈ ਤੇ ਇਹਨੂੰ ਸੰਭਾਲਿਆ ਜੇ, ਤੇ ਜਦੋਂ ਫਰੂਟ ਆਊਗਾ ਤੁਸੀਂ ਯਾਦ ਸਾਨੂੰ ਆਪ ਹੀ ਕਰ ਲੈਣਾ, ਹਾਂ ਵੀ ਇਹ ਉੱਥੋਂ ਆਏ।
ਹੂੰ ਸਹੀ ਆ। ਕਰ ਲੈਣਾ ਵੀ ਹਾਂ ਬਾਈ ਹੁਣਾਂ ਨੇ ਦਿੱਤਾ ਸੀ ਵੀ ਇਹ ਨਲਕੇ ਦੇ ਪਾਣੀ ਨਾਲ ਤਿਆਰ ਕੀਤਾ ਹੋਇਆ ਪੁਦੀਨਾ ਵਾ।
ਇਹ ਤੁਸੀਂ ਆ ਮੰਨ ਕੇ ਚੱਲੋ ਵੀ ਇਦੋਂ ਪੰਜਾਹ ਸੱਠ ਸਾਲ ਪੁਰਾਣੀ ਕਹਾਣੀ ਆ, ਵੀ ਬਜ਼ੁਰਗਾਂ ਹੁਣਾਂ ਦੇ ਕੋਲੇ ਜ਼ਮੀਨ ਥੋੜ੍ਹੀ ਸੀ ਉਦੋਂ, ਤੇ ਨਲਕੇ ਦੇ ਉੱਤੇ ਤਕਰੀਬਨ ਦਸ ਕੁ ਮਰਲੇ ਥਾਂ ਲਾਇਆ ਹੋਇਆ ਸੀ ਬਜ਼ੁਰਗਾਂ ਦਾ, ਵੀ ਹਨੇਰੇ ਸਵੇਰੇ ਨਾਲੇ ਮੱਝਾਂ ਨੂੰ ਪਾਣੀ ਪਿਆਉਂਦੇ ਸੀ, ਨਾਲੇ ਨਲਕਾ ਉਦੋਂ ਦਸ ਮਿੰਟ ਹੋਰ ਵੱਧ ਗੇੜ ਲੈਂਦੇ ਸੀ।
ਅੱਛਾ ਜੀ। ਹਾਂਜੀ। ਅੱਛਾ, ਠੀਕ ਹੈ ਜੀ। ਹਾਂ, ਨਾਲੇ ਨਲਕਾ। ਹਾਂ।
ਯੂਨੀਵਰਸਿਟੀ ਦਾ ਨਾਰਾ ਤੁਹਾਨੂੰ ਨਾਖ ਵਿਖਾ ਦਈਏ, ਇਹ ਯੂਨੀਵਰਸਿਟੀ ਦੀ ਨਾਖ ਲੱਗੀ ਵੀ ਹੈ।
ਅੱਛਾ ਜੀ, ਠੀਕ ਆ। ਇਹ ਯੂਨੀਵਰਸਿਟੀ ਦੀ ਨਾਂ ਆਖਿਆ।
ਹਾਂ, ਆਹ ਛੋਟਾ ਜਿਹਾ ਬੂਟਾ ਹਜੇ ਸਾਲ ਡੇਢ ਕੁ ਸਾਲ ਦਾ ਹੀ ਆ ਤਕਰੀਬਨ, ਇਹ ਭਰਿਆ ਹੀ ਪਿਆ ਇੱਥੇ ਥੋੜਾ।
ਅੱਛਾ ਜੀ। ਹਾਂ, ਇਹ ਫਲ ਬਹੁਤ ਲੱਗਾ ਇਹਨੂੰ।
ਹਾਂ, ਇਹ ਹੈਗਾ ਜੀ ਗੋਲਡਨ ਸੇਬ।
ਗੋਲਡਨ ਸੇਬ ਆ ਵੀ।
ਆਹ ਤੁਹਾਨੂੰ ਸੇਬ ਵਿਖਾ ਦਿੰਦੇ, ਆਹ ਸੇਬ ਲੱਗਾ ਹੋਇਆ, ਆਹ ਸੇਬ ਲੱਗਾ।
ਠੀਕ ਹੈ ਜੀ। ਇਹਨਾਂ ਦਾ ਸਾਈਜ਼ ਮਤਲਬ ਹਲੇ ਛੋਟਾ, ਉਹ ਡੇਢ ਕੁ ਸਾਲ ਦਾ ਹਲੇ ਛੋਟਾ ਹੋ ਤੇ ਆ ਫਲ ਜਿਸ ਹਿਸਾਬ ਨਾਲ ਫਲ ਲੱਗਾ ਵੀ ਤੁਸੀਂ ਵੇਖ ਲਓ ਵੀ ਫਲ ਨਹੀਂ ਨਾ ਉਹ ਲਾਰਤਾ ਇਹਨੂੰ ਬਾਈ ਜੀ।
ਇਹ ਹਜੇ ਬੂਟਾ ਡੇਢ ਕੁ ਸਾਲ ਦਾ। ਹਾਂ, ਇਹ ਹਾਂ ਫਲ ਨਹੀਂ ਤੋੜਤਾ ਸਾਰਾ। ਹੁਣ ਇਹਦੀ ਅਸੀਂ ਕਟਿੰਗ ਕਰਾਂਗੇ ਵੀ ਆਉਂਦੇ ਸਾਲ ਨੂੰ ਇਹਨੂੰ ਕਟਿੰਗ ਕਰਕੇ ਇੱਕ ਤਾਂ ਮਧਰਾ ਕਰਾਂਗੇ ਵੀ ਜ਼ਿਆਦੇ ਨਾ ਤਾਂ ਨੂੰ ਵਧੇ ਫੁੱਲੇ, ਫੇਰ ਡਾਹਣੇ ਫੇਰ ਨਾ।
ਬੱਲੇ ਬੱਲੇ ਬੱਲੇ। ਠੀਕ ਹੈ ਜੀ। ਠੀਕ ਆ, ਠੀਕ ਆ ਜੀ। ਹੂੰ ਹਾਂਜੀ।
ਇੱਕ ਤੁਸੀਂ ਅੱਜ ਆ ਗਏ ਤੇ ਆਪਾਂ ਨਵੀਂ ਇੱਕ ਆਈਟਮ ਹੋਰ ਲਿਆਂਦੀ ਆ ਜੀ।
ਹਾਂ, ਨਵੀਂ ਹੈ, ਹਾਂ, ਇਹ ਲੋਡਰ ਇੱਕ ਹੋਰ ਲਿਆਂਦਾ ਵਾ ਤੁਸੀਂ। ਤੇ ਇਹ ਕੀ ਜੁਗਾੜਮੈਂਟ ਹੈ, ਮਤਲਬ ਇਹ ਕਿਵੇਂ ਤੁਸੀਂ?
ਇਹ ਆਪਾਂ ਜੀ ਜਿਵੇਂ ਘਰੇ ਕਣਕ ਸਿੱਟੀ ਜਾਂ ਹੁਣ ਆਪਾਂ ਜਿਵੇਂ ਦੇਸੀ ਰੂੜੀ ਲੱਦਣੀ ਆ, ਕਿ ਲੇਬਰ ਦੀ ਸਮੱਸਿਆ ਆ ਰਹੀ ਹੈ ਦਿਨੋਂ ਦਿਨ, ਇਹਦੇ ਵਾਸਤੇ ਆਪਾਂ ਲਿਆਂਦਾ ਬਣਵਾ ਕੇ।
ਹੂੰ ਠੀਕ ਠੀਕ ਹੈ ਜੀ। ਹੂੰ ਹੂੰ ਅੱਛਾ,
ਅਸਲ ਮੇ ਲੁਧਿਆਣਾ ਯੂਨੀਵਰਸਿਟੀ ਨਾਲ ਅਟੈਚਮੈਂਟ ਆ, ਜਿੰਨਾ ਬੂਟਾ ਲੱਗਾ ਸਾਰਾ ਯੂਨੀਵਰਸਿਟੀ ਦਾ ਲੱਗਾ।
ਅਟੈਚਮੈਂਟ ਆ, ਠੀਕ ਆ। ਹੂੰ ਯੂਨੀਵਰਸਿਟੀ ਦਾ।
ਆ ਜਾਓ ਤੁਹਾਨੂੰ ਆਪਾਂ ਸਾਰਾ ਵਿਖਾ ਦਿੰਨੇ ਆ ਇਹ।
ਅੱਛਾ, ਹਾਂਜੀ। ਅੱਜ ਗੱਲ ਇਦਾਂ ਵਾ ਕਿ ਬਾਈ ਜੀ ਹੁਣਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਤੇ ਵੇਖਦੇ ਰਹਿੰਦੇ ਹੋ ਜਿਹੜੇ ਐਗਰੀਕਲਚਰ ਵਾਲੇ ਬੰਦੇ, ਬਾਈ ਹੁਣਾਂ ਦਾ ਨਾਮ Maan farm kotkapura ਫੇਸਬੁੱਕ ਦੇ ਉੱਤੇ ਤੇ ਬਹੁਤ ਮਸ਼ਹੂਰ ਦੇ ਨਾਂ ਤੇ ਕਹਿ ਦਈਏ ਵੀ ਬਾਈ ਹੁਣਾਂ ਨੇ ਐਗਰੀਕਲਚਰ ਦੇ ਵਿੱਚ ਇੱਕ ਵਾਰੀ ਧੂਮਾਂ ਪਾਈਆਂ ਹੋਈਆਂ। ਠੀਕ ਹੈ ਬਾਈ ਜੀ, ਇੱਕ ਵਾਰੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਆਪਣੇ ਪੇਜ ਨਾਲ ਜਿੰਨੇ ਵੀ ਜੁੜੇ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਤੇ ਬਾਈ ਅੱਜ ਆਪਾਂ ਪਹੁੰਚੇ ਆਂ ਬਾਈ ਹੁਣਾਂ ਦੇ ਘਰ ਵਾਸਤੇ। ਘਰ ਦੇ ਵਿੱਚ ਇਹਨਾਂ ਦੇ ਬਾਗਬਾਨ, ਖੇਤਬਾੜੀ ਤੇ ਇਹਨਾਂ ਦੇ ਟਰੈਕਟਰਾਂ ਦੀਆਂ ਪਾਵਰਾਂ ਜਿਹੜਾ ਇਹਨਾਂ ਨੇ ਅੱਜ ਮੈਂ ਸੁਣਿਆ ਵੀ ਤੇਜ਼ ਕਰਾਈਆਂ, ਉਹ ਚੀਜ਼ਾਂ ਵੇਖਣ ਲਈ ਅੱਜ ਇਹਨਾਂ ਤੋਂ ਪਹੁੰਚੇ ਆਂ। ਤੇ ਸਾਰੇ ਸਰੋਤਿਆਂ ਤੋਂ ਪਹਿਲਾਂ ਆਪਾਂ ਇਹਨਾਂ ਦੇ ਕੰਮ ਤੋਂ ਹੀ ਨਿੱਕੇ ਮੋਟੇ ਤੋਂ ਸ਼ੁਰੂ ਕਰਦੇ ਵੀ ਇਹਨਾਂ ਨੇ ਸਟਾਰਟਿੰਗ ਹੋਈ ਕਿੱਥੋਂ ਜਾਂ ਕੀਤੀ ਕਿਵੇਂ। ਬਾਈ ਜੀ ਮਾੜਾ ਦੱਸਿਓ, ਇੰਟਰਵਿਊ ਦਿਓ ਮਾੜਾ ਜਿਹਾ ਆਪਦਾ ਕੀ ਹਿਸਾਬ ਕਿਤਾਬ ਹੈ।
ਆਪਣਾ ਜੀ ਸਮਝ ਲਓ ਵੀ ਪਹਿਲਾਂ ਬਜ਼ੁਰਗਾਂ ਨੇ ਛੋਟੇ ਲੈਵਲ ਤੇ, ਜਿਵੇਂ ਆਪਣੇ ਕੋਲੇ ਜ਼ਮੀਨ ਥੋੜ੍ਹੀ ਸੀ ਤੇ ਬਜ਼ੁਰਗਾਂ ਨੇ ਮਿਹਨਤ ਕੀਤੀ ਗਾਂਹ, ਫਿਰ ਹੌਲੀ ਹੌਲੀ ਆਪਾਂ ਸਮਝ ਲਓ ਵੀ
ਹਾਂਜੀ। ਹਾਂ ਹਾਂ, ਥੋੜੀ ਸੀ। ਹਾਂਜੀ, ਹੌਲੀ ਹੌਲੀ। ਹੂੰ ਤੁਸੀਂ ਮੈਨੂੰ ਨਾ, ਆਪਾਂ ਬੈਠੇ ਸੀਗੇ ਪਹਿਲਾਂ ਤੇ ਉਹ ਇੱਕ ਗੱਲ ਦੱਸ ਰਹੇ ਸੀ ਵੀ ਜਿਵੇਂ ਤੁਸੀਂ ਡੇਢ ਦੋ ਕਿੱਲਿਆਂ ਤੋਂ ਉੱਠ ਕੇ ਅੱਜ ਇੰਨੀ, ਮੈਂ ਕਹਿੰਦਾ ਵੀ ਚਾਲੀ ਪੰਤਾਲੀ ਕਿੱਲਿਆਂ ਦੀ ਵਾਹੀ ਤੇ ਉੱਤੇ ਠੇਕੇ ਲੈ ਕੇ ਵੀ ਕਰ ਰਹੇ ਜੇ, ਤੇ ਇਹ ਸਟਾਰਟਿੰਗ ਦੌਰ ਕਿਵੇਂ ਦਾ ਰਿਹਾ ਤੇ ਕਿੱਥੋਂ ਤੱਕ ਤੁਸੀਂ ਇਵੇਂ ਆਏ?
ਹਾਂਜੀ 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 ਹਾਂਜੀ। ਇਹ ਅਸੀਂ ਜੀ ਪਹਿਲਾਂ ਪੁਰਾਣੇ ਬਜ਼ੁਰਗਾਂ ਕੋਲੇ ਜਿਵੇਂ ਜ਼ਮੀਨ ਥੋੜ੍ਹੀ ਸੀ ਤੇ ਛੋਟੇ ਲੈਵਲ ਤੇ ਜਿਵੇਂ ਪਸ਼ੂ ਜ਼ਿਆਦੇ ਰੱਖਣਾ, ਡੇਅਰੀ Farm ਦਾ ਕੰਮ ਕਰਨਾ, ਥੋੜ੍ਹੀ ਥੋੜ੍ਹੀ ਸਬਜ਼ੀ ਲਾਈ ਗਏ।
ਹਾਂਜੀ। ਹਾਂ ਹਾਂ ਹਾਂ।
ਆ ਜਿਵੇਂ ਹੁਣ ਆਪਣਾ ਪੁਦੀਨਾ ਖੜਾ ਜੀ, ਤੁਹਾਨੂੰ ਦਿਖਾ ਦਈਏ।
ਠੀਕ ਹੈ ਜੀ। ਹਾਂਜੀ, ਲਿਆ ਛੋਟੇ ਕੈਮਰਾ ਮੈਨੂੰ ਫੜਾ ਦੇ ਦੇ ਕਰੀ ਹੁਣ ਬਸ।
ਹਾਂ, ਆਹ ਹੁਣ ਆਪਣਾ ਜੀ ਪੁਦੀਨਾ ਦਿਖਾ ਦਈਏ।
ਆਹ ਪੁਦੀਨਾ ਮੈਂ ਸੁਣਿਆ ਵੀ ਇਹਦੇ ਚਰਚੇ ਤੁਸੀਂ ਪਾਕਿਸਤਾਨ ਤੱਕ ਦੇ ਕਰਾਏ ਹੈ।
ਹਾਂ
ਹੈਂ?
ਹਾਂ, ਇਹ ਪਾਕਿਸਤਾਨ ਚੋਂ ਹੀ ਆਪਣਾ ਸਮਝ ਲਓ ਵੀ ਜੜ੍ਹਾਂ ਆਈਆਂ ਵੀਆਂ, ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਆਈਆਂ ਵੀਆਂ।
ਠੀਕ ਠੀਕ ਹੈ ਜੀ। ਠੀਕ ਆ।
ਇਹ ਆਮ ਪੁਦੀਨਾ ਨਹੀਂ ਗਾ ਜਿਹੜਾ ਜਿਵੇਂ ਜਲੰਧਰ ਸਾਈਡ ਤੇਲ ਵਾਸਤੇ ਲਾਉਂਦੇ ਪਿਪਲਾ ਮਿੰਟ, ਇਹ ਦੇਸੀ ਪੁਦੀਨਾ ਜੀ।
ਹਾਂਜੀ। ਦੇਸੀ ਪੁਦੀਨਾ, ਠੀਕ ਆ।
ਹਾਂ, ਤੇ ਇਹਦੀ ਚਟਨੀ ਜਿਵੇਂ ਆਪਾਂ ਕਹਿੰਦੇ ਆ ਵੀ ਚਟਨੀ ਬਹੁਤ ਸਵਾਦ ਬਣਦੀ ਆ।
ਇਹ ਤੁਸੀਂ ਫਿਰ ਜੜੇ ਪਾਕਿਸਤਾਨ ਤੋਂ ਲੈ ਕੇ ਆਏ ਸੀ ਜਾਂ ਕਿਵੇਂ?
ਇਹ ਸਾਡੇ ਜੀ ਤਾਇਆ ਜੀ ਆਪਣੇ ਪਹਿਲਾਂ ਉਹ ਹਾਕੀ ਦੇ ਖਿਡਾਰੀ ਵੀ ਰਹੇ ਆ ਤੇ ਆਪਣੇ ਹਾਕੀ ਦੇ ਕੋਚ ਵੀ ਰਹੇ ਆ, ਮਹਿੰਦਰ ਸਿੰਘ ਡੀਪੀ ਜੀ, ਹੁਣ ਤਾਂ ਉਹਨਾਂ ਦੇ ਐਕਸਪਾਇਰ ਹੋ ਗਏ ਉਹ।
ਹਾਂਜੀ। ਹਾਂਜੀ। ਠੀਕ ਆ, ਠੀਕ ਆ।
ਤੇ ਇਹ ਉਹਨਾਂ ਦੀ ਉਦੋਂ ਦੀ ਲਿਆਂਦੀ ਵੀ ਆਪਣੀ ਸਮਝ ਲਓ ਜੜ੍ਹਾਂ ਉਦੋਂ ਦੀਆਂ ਸੰਭਾਲੀਆਂ, ਪਹਿਲਾਂ ਉਹਨਾਂ ਉਹ ਸੰਭਾਲੀਆਂ, ਉਹਨਾਂ ਨੇ ਸੰਭਾਲੀਆਂ ਤੇ ਵੇਚਦੇ ਰਹੇ ਆ।
ਜੜ, ਅੱਛਾ। ਹੂੰ। ਠੀਕ ਆ। ਹੂੰ।
ਹੁਣ ਅਸੀਂ ਇਹ ਆਪਦੇ ਇੱਥੇ ਘਰ ਵਾਸਤੇ ਜੇ ਕੋਈ ਭਰਾ ਕੋਈ ਆਉਂਦਾ ਆਪਾਂ ਉਹਨਾਂ ਨੂੰ ਦਿੰਨੇ ਵੀ ਆ ਵੀ ਚੱਲ ਆਪਦਾ ਘਰੇ ਕੋਈ ਗਮਲੇ ਗੁਮਲੇ ਚਲਾਓ, ਕੋਈ ਚਟਨੀ ਚੁਟਨੀ ਬੰਦੇ ਨੇ ਬਣਾਉਣੀ ਆ।
ਘਰ ਵਾਸਤੇ। ਹਾਂ, ਅੱਛਾ। ਅੱਗੇ ਗਮਲੇ ਗੁਮਲੇ ਚਲਾ ਲਏ। ਤੇ ਇਹ ਇਹ ਕਹਿੰਦੇ ਵੀ ਜੜਾਂ ਮਤਲਬ ਸਮਾਂ ਹੁੰਦਾ ਵਾ ਇਹਨਾਂ ਦਾ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਹਾਂ, ਇਹ ਥੋੜ੍ਹਾ ਜਿਹਾ ਜੀ ਜਿਵੇਂ ਸਿਆਲਾਂ ਦੇ ਵਿੱਚ ਜ਼ਿਆਦਾ ਠੰਡ 'ਚ ਇਹਨਾਂ ਨੂੰ ਬਚਾਉਣਾ ਪੈਂਦਾ।
ਠੀਕ ਆ, ਬਚਾਉਣਾ ਪੈਂਦਾ ਵਾ।
ਹਾਂ ਹਾਂ, ਇਹ
ਇਹ ਇਹ ਮਤਲਬ ਮਰ ਜਾਂਦੀਆਂ ਜਾਂ ਕੀ ਇਹਨਾਂ ਦਾ ਕੀ ਹੁੰਦਾ ਕੀ?
ਹਾਂ ਇਹ ਮਰਦੀਆਂ ਹੀ ਜ਼ਿਆਦਾ, ਇਹਨਾਂ ਨੂੰ ਉਦੋਂ ਸਪਰੇਅ ਸਪਰੂ ਤੇ ਦੇਣੀ ਪੈਂਦੀ ਹੈ, ਇੱਕ ਸੈੱਲ ਸੁੱਲ ਤੋਂ ਬਚਾਉਣਾ ਪੈਂਦਾ ਹੈ।
ਹੂੰ। ਠੀਕ ਆ, ਠੀਕ ਆ ਬਾਈ ਜੀ।
ਹਾਂ, ਤੇ ਗਰਮੀ 'ਚ ਤਾਂ ਇਹ ਵਾਧੂ ਹੁੰਦਾ ਹੋਣਾ, ਸਮਝ ਲਓ ਗਰਮੀ ਗਰਮੀ ਆਪਾਂ ਨੂੰ।
ਹਾਂ, ਗਰਮੀ ਗਰਮੀ ਤੇ ਫਿਰ ਪੂਰੀ ਠੰਡਕ ਵੀ ਰੱਖਦਾ ਹੋਊਗਾ ਜਿੰਨੀ ਕੁ ਮੈਨੂੰ ਲੱਗਦਾ ਕਿ ਨਹੀਂ।
ਹਾਂ ਹਾਂਜੀ ਹਾਂਜੀ, ਇਹ ਜਿਵੇਂ ਜਿਵੇਂ ਕਿਤੇ ਆਪਾਂ ਨੂੰ ਪ੍ਰੋਬਲਮ ਹਾਈਏ ਹੁਈਏ ਦੀ ਹੋ ਜਾਂਦੀ ਆ ਤਾਂ ਪੁਦੀਨੇ ਦਾ ਪਾਣੀ ਇਹ ਤੁਸੀਂ ਪੀਓ ਰਗੜ ਕੇ, ਤੇ ਗਰਮੀ ਗੁਰਮੀ ਆਪਣੀ।
ਹਾਂਜੀ। ਹਾਂਜੀ। ਪੁਦੀਨੇ, ਠੀਕ ਆ। ਤੇ ਇਹ ਤੁਸੀਂ ਇੰਨਾ ਕੁ ਥਾਂ ਲਾਇਆ ਵਾ ਜਾਂ ਹੋਰ ਵੀ ਰਕਬਾ ਲਾਇਆ ਸੀ ਤੁਸੀਂ?
ਇਹ ਹੁਣ ਆਪਾਂ ਪਹਿਲਾਂ ਜ਼ਿਆਦਾ ਹੁੰਦਾ ਸੀਗਾ ਜੀ, ਹੁਣ ਆਪਾਂ ਫਿਰ ਸਬਜ਼ੀ ਮੋਟੇ ਕੰਮ ਵਾਲੇ ਪਾਸੇ ਜ਼ਿਆਦਾ ਆ ਗਏ, ਗੋਭੀ ਗਾਭੀ ਵਾਲੇ ਪਾਸੇ।
ਹਾਂ। ਠੀਕ ਆ।
ਇਹ ਫਿਰ ਇੰਨਾ ਕੁ ਰੱਖਿਆ ਹੋਇਆ ਘਰੇ ਚਟਣੀ ਚੁਟਣੀ ਬਣ ਜਾਂਦੀ ਆ, ਸੁਕਾ ਵੀ ਲਈਦਾ, ਤੇ ਜੇ ਕੋਈ ਭਰਾ ਨੂੰ ਕਿਸੇ ਨੂੰ ਚਾਹੀਦਾ ਹੁੰਦਾ ਤਾਂ ਆਪਾਂ ਇੱਥੋਂ ਲੈ ਜਾਂਦੇ ਆ।
ਠੀਕ ਆ। ਚਾਹੀਦਾ ਦੇ ਵੀ ਦੇਈਦਾ। ਤੇ ਤੁਸੀਂ ਇਹ ਚੀਜ਼ ਦਾ ਮੈਨੂੰ ਨਾ ਇੱਕ ਸਟੋਰੀ ਦੱਸੀ ਸੀ ਵੀ ਇਹ ਨਲਕੇ ਦੇ ਪਾਣੀ ਨਾਲ ਤਿਆਰ ਕੀਤਾ ਹੋਇਆ ਪੁਦੀਨਾ ਵਾ।
ਇਹ ਤੁਸੀਂ ਆ ਮੰਨ ਕੇ ਚੱਲੋ ਵੀ ਇਦੋਂ ਪੰਜਾਹ ਸੱਠ ਸਾਲ ਪੁਰਾਣੀ ਕਹਾਣੀ ਆ ਵੀ ਬਜ਼ੁਰਗਾਂ ਹੁਣਾਂ ਦੇ ਕੋਲੇ ਜ਼ਮੀਨ ਥੋੜ੍ਹੀ ਸੀ ਉਦੋਂ, ਤੇ ਨਲਕੇ ਦੇ ਉੱਤੇ ਤਕਰੀਬਨ ਦਸ ਕੁ ਮਰਲੇ ਥਾਂ ਲਾਇਆ ਹੋਇਆ ਸੀ ਬਜ਼ੁਰਗਾਂ ਦਾ, ਵੀ ਹਨੇਰੇ ਸਵੇਰੇ ਨਾਲੇ ਮੱਝਾਂ ਨੂੰ ਪਾਣੀ ਪਿਆਉਂਦੇ ਸੀ, ਨਾਲੇ ਨਲਕਾ ਉਦੋਂ ਦਸ ਮਿੰਟ ਹੋਰ ਵੱਧ ਗੇੜ ਲੈਂਦੇ ਸੀ, ਤੇ ਹਾਂ ਨਾਲੇ ਪਾਣੀ ਇਹਨੂੰ ਲਾ ਲੈਂਦੇ ਸੀ।
ਅੱਛਾ ਜੀ। ਹਾਂਜੀ। ਅੱਛਾ। ਠੀਕ ਹੈ ਜੀ। ਹਾਂ। ਨਾਲੇ ਨਲਕਾ, ਹਾਂ, ਨਾਲੇ ਵਰਜਿਸ਼ ਹੁੰਦੀ ਰਹਿੰਦੀ ਸਰੀਰ ਦੀ ਵੀ ਗੇੜ ਕੇ ਤੇ ਨਾਲੇ ਪੁਦੀਨਾ ਭਰ ਲਿਆ।
ਤੇ ਉੱਥੋਂ ਹੌਲੀ ਹੌਲੀ ਸਟਾਰਟਿੰਗ ਹੁੰਦੀ ਹੁੰਦੀ ਦੋ ਢਾਈ ਕਿੱਲੇ ਜ਼ਮੀਨ ਬਣਦੀ ਬਣਦੀ ਬਾਰਾਂ ਦਸ ਬਾਰਾਂ ਤੇ ਜਾ ਵੜੀ, ਦਸ ਬਾਰਾਂ ਤੋਂ ਬਣਦੀ ਬਣਦੀ ਹੁਣ ਬਾਬੇ ਨਾਨਕ ਦੀ ਬੜੀ ਕਿਰਪਾ ਹੋਈ ਆ ਵੀ ਜਿਹੜੀ।
ਠੀਕ ਆ। ਹੂੰ। ਠੀਕ ਹੈ ਜੀ। ਅੱਗੇ ਤੁਰੀ ਬਸ ਕਿਰਪਾ ਹੀ ਪਈ ਆ। ਤੇ ਨਾਲੇ ਹੁਣ ਉਹ ਉਹ ਤੇ ਠੀਕ ਹੀ ਠੀਕ ਸੀ, ਹੁਣ ਜਿਹੜਾ ਫੇਸਬੁੱਕ ਤੇ ਕਿੱਦਾਂ ਚੱਲ ਪਿਆ ਤੇ ਉਹ ਹੋਰ ਵੀ ਕਿੱਦਾਂ ਆ ਗਿਆ।
ਹਾਂਜੀ ਹਾਂ, ਇਹ ਤਾਂ ਇਹ ਤਾਂ ਗੱਲ ਸਾਂਝੀ ਆਪਾਂ ਹੁਣ ਕਰਨ ਲੱਗੇ ਸਾਲ ਕੁ ਤੋਂ, ਸਾਰੇ ਆਪਣੇ ਜਿੰਨੇ ਭਰਾ Agriculture ਨਾਲ ਜੁੜੇ ਆਪਾਂ ਨੂੰ ਦੱਸਦੇ ਰਹਿੰਦੇ ਆ ਵੀ, ਕਿਉਂਕਿ ਦੌਰ ਬਈ ਜੀ ਬਾਹਰ ਦਾ ਬਾਹਲਾ, ਲੋਕ ਛੱਡ ਛੱਡ ਭੱਜੇ ਜਾਂਦੇ ਇੱਥੋਂ ਪੰਜਾਬ ਨੂੰ, ਉੱਥੇ ਵੀ ਬੁਰਾ ਹਾਲ ਹੋਇਆ ਪਿਆ।
ਹਾਂਜੀ ਹਾਂਜੀ, ਜਿਹਨੇ ਜੁੜੇ ਨੇ ਆਪਣੇ ਨਾਲ ਸਰੋਤੇ। ਠੀਕ ਆ। ਹੂੰ। ਬਾਹਰ ਦਾ ਬਾਹਲਾ ਭੱਜੇ ਜਾਂਦੇ। ਠੀਕ ਆ। ਹੂੰ।
ਜੇ ਇੱਥੇ ਆਪਾਂ ਕੁਛ ਕੁ ਭਰਾਵਾਂ ਨਾਲ ਗੱਲ ਸਾਂਝੀ ਕਰ ਲਾਂਗੇ ਤਾਂ ਉਹ ਇਸ ਕੰਮ ਆਲੇ ਪਾਸੇ ਆ ਜਾਣਗੇ, ਤਾਂ ਸ਼ਾਇਦ ਕੋਈ ਬਚਾਅ ਆਪਾਂ ਵੀ ਕਰ ਸਕਦੇ ਹਾਂ, ਕੋਈ ਹਿੱਸਾ ਪਾ ਸਕਦੇ ਹਾਂ।
ਹਾਂਜੀ। ਠੀਕ ਆ। ਠੀਕ ਆ। ਹਾਂ।
ਤੇ ਤਾਂ ਕਰਕੇ ਥੋੜ੍ਹਾ ਜਿਹਾ ਲੋਕਾਂ ਨੂੰ ਆਪਾਂ ਗਾਈਡ ਕਰਦੇ ਹਾਂ ਵੀ ਯਾਰ ਥੋੜ੍ਹੀ ਘਣੀ ਸਬਜ਼ੀ ਵਾਲੇ ਪਾਸੇ ਹੋ ਜਾਓ, ਜੇ ਕਣਕ ਝੋਨਾ ਨਹੀਂ ਸੂਤ ਆਉਂਦਾ ਤਾਂ ਥੋੜ੍ਹਾ ਜਿਹਾ ਇੱਧਰ ਨੂੰ ਹੋ ਜਾਓ, ਅੱਧਾ ਕੁ ਉੱਧਰ ਨੂੰ ਹੋ ਜਾਓ, ਵੀ ਸਰਕਲ ਜਿਹਾ ਸਹੀ ਰਹੂਗਾ ਤੇ ਆਪਦੇ ਪੰਜਾਬ 'ਚ ਰਹੋਗੇ ਤੇ ਆਪਦੀ ਮਿੱਟੀ ਨਾਲ ਜੁੜੇ ਰਹੋਗੇ, ਤੇ ਨਾਲੇ ਆਪਦੇ ਬਈ ਜੀ ਇਹੋ ਜਿਹਾ ਮੌਸਮ ਤੇ ਇਹੋ ਜਿਹਾ ਪਾਣੀ ਜਿੱਥੇ ਮਰਜ਼ੀ ਜਾ ਵੜੋ, ਪੰਜਾਬ ਵਰਗਾ ਨਹੀਂ ਮਿਲਣਾ।
ਗਾਈਡ ਕਰਦੇ ਹਾਂ। ਸਹੀ ਆ। ਸਹੀ ਆ। ਸਹੀ ਆ। ਹੂੰ। ਹਾਂਜੀ। ਹੂੰ। ਹਾਂ। ਠੀਕ, ਸਹੀ ਆ, ਸਹੀ, ਇਹ ਗੱਲ ਮੈਂ ਮੰਨਣ ਯੋਗ ਆ। ਬਾਈ ਜੀ, ਮੈਂ ਨਾ ਜਿੱਥੇ ਤੁਹਾਡੇ ਇਹ ਵੇਖਣ ਆ ਬੂਟੇ ਆ ਪਿੱਛੇ ਜਿਹੜੇ ਤੁਸੀਂ ਆ ਪੌਦਿਆਂ ਦੇ ਵਿੱਚ ਆਪਣੇ ਪੋਲੀਥੀਨਾਂ ਦੇ ਵਿੱਚ ਪਏ ਹੋਏ ਆ, ਤੇ ਇਹ ਕੀ ਜੁਗਾੜਮੈਂਟ ਆ ਵੀ ਇਹ ਤੁਸੀਂ ਮਤਲਬ ਲਿਆਉਂਦੇ ਜੇ ਕਿਤੋਂ ਜਾਂ ਕੀ ਕਰਦੇ ਜੀ?
ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਇਹ ਥੋ ਮੈਂ ਜੀ ਅਸਲ ਮੈਂ ਲੁਧਿਆਣਾ ਯੂਨੀਵਰਸਿਟੀ ਨਾਲ ਅਟੈਚਮੈਂਟ ਆ, ਜਿੰਨਾ ਬੂਟਾ ਲੱਗਾ ਸਾਰਾ ਯੂਨੀਵਰਸਿਟੀ ਦਾ ਲੱਗਾ।
ਅਟੈਚਮੈਂਟ ਆ, ਠੀਕ ਆ। ਹੂੰ।
ਆ ਜਾਓ ਤੁਹਾਨੂੰ ਆਪਾਂ ਸਾਰਾ ਵਿਖਾ ਦਿੰਨੇ ਆ।
ਯੂਨੀਵਰਸਿਟੀ ਦਾ। ਅੱਛਾ। ਹਾਂਜੀ।
ਇਹ ਜਿਹੜਾ ਅਮਰੂਦ ਆ ਸਾਰਾ, ਇਹ ਤਕਰੀਬਨ ਹਰਿਆਣਾ ਯੂਨੀਵਰਸਿਟੀ ਨਾਲ ਵੀ ਆਪਾਂ ਅਟੈਚ ਆ, ਉਹਦੇ ਚੋਂ ਸਹਾਰਸ਼ ਫਾਇਦਾ ਆਇਆ ਵਿਆ ਇਹ।
ਹੂੰ। ਹਾਂਜੀ। ਠੀਕ ਆ। ਠੀਕ ਆ।
ਤੇ ਤੁਹਾਨੂੰ ਆ ਜਾਓ ਸਾਰੇ ਹੀ ਆਪਾਂ ਦਿਖਾ ਦਿੰਨੇ ਹਾਂ।
ਚਲੋ ਜੀ, ਚਲੋ ਚਲੋ ਚਲੋ, ਅੱਗੇ ਚਲੋ, ਤੁਰੇ ਚਲੋ।
ਤਕਰੀਬਨ ਸਾਰੇ ਹੀ ਫਰੂਟ ਲੱਗਾ ਜੀ, ਮਾਲਟਾ, ਕਿੰਨੂ, ਗੁਲਾਬ, ਡੈਕੋਰੇਸ਼ਨ।
ਅੱਛਾ, ਇਹ ਕਿਹੜੀ ਸਾਈਡ ਲਾਇਆ ਉਹ ਤੁਸੀਂ ਇਹ?
ਉਹ ਆਪਣਾ ਮਾਲਟਾ ਉਧਰਲੀ ਸਾਈਡ ਆ ਜਾਓ ਆਪਾਂ ਚੱਲਦੇ ਹਾਂ।
ਅੱਛਾ, ਚਲੋ ਜੀ, ਚਲੋ ਚਲੋ।
ਆ ਤੁਹਾਨੂੰ ਦਿਖਾ ਦਈਏ ਵੀ ਆਲੂ ਬੁਖਾਰੇ ਦੇ ਆਪਣੇ ਇਹ ਘਰੇ ਵੀ ਬੂਟੇ ਲੱਗੇ ਵੇ।
ਹੂੰ। ਘਰੇ ਵੀ ਲਾਏ ਹੋਏ ਆ ਤੁਸੀਂ ਆਲੂ ਬੁਖਾਰਾ ਆ, ਨਾਰ ਨੂਰ ਵੀ ਮੈਂ ਕਿਹਾ।
ਹਾਂਜੀ ਹਾਂਜੀ। ਇਹ ਸਾਰਾ ਇਹ ਯੂਨੀਵਰਸਿਟੀ ਦਾ ਨਾਰਾ, ਤੁਹਾਨੂੰ ਨਾਖ ਵਿਖਾ ਦਈਏ।
ਅੱਛਾ ਜੀ।
ਇਹ ਯੂਨੀਵਰਸਿਟੀ ਦੀ ਨਾਖ ਲੱਗੀ ਵੀ ਹੈ।
ਠੀਕ ਆ, ਇਹ ਯੂਨੀਵਰਸਿਟੀ ਦੀ ਨਾਂ ਆਖਿਆ।
ਹਾਂ, ਆਹ ਛੋਟਾ ਜਿਹਾ ਬੂਟਾ ਹਜੇ ਸਾਲ ਡੇਢ ਕੁ ਸਾਲ ਦਾ ਹੀ ਆ ਤਕਰੀਬਨ, ਇਹ ਭਰਿਆ ਹੀ ਪਿਆ ਇੱਥੇ ਥੋੜਾ।
ਅੱਛਾ ਜੀ। ਹਾਂ, ਇਹ ਫਲ ਬਹੁਤ ਲੱਗਾ ਇਹਨੂੰ। ਇਹ ਤੁਸੀਂ ਮਤਲਬ ਇਹ ਆਪਣੇ ਨਾ ਇਹਦਾ ਵੇਖਣ ਚ ਨਹੀਂ ਆਉਂਦਾ ਇਹਨਾਂ ਫਲ।
ਹਾਂ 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 ਹਾਂ, ਬਹੁਤ ਜ਼ਿਆਦੇ।
ਤੇ ਇਹ ਫਲ ਮਤਲਬ ਇਹ ਬੀਬੂ ਕਿਹੜਾ ਹੁੰਦਾ ਵਾ ਇਹਦਾ ਜਿਹੜਾ ਬੂਟੇ ਦਾ ਜੀ?
ਇਹ ਯੂਨੀਵਰਸਿਟੀ ਦੇ ਆਈ ਬੂਟੇ ਸਾਰੇ, ਉਹਨਾਂ 'ਚ ਆਨਲਾਈਨ ਸਾਰਾ ਸਿਸਟਮ 'ਚ ਚੜੇ ਵੇ ਉਹ।
ਅੱਛਾ ਜੀ। ਹਾਂ।
ਤੇ ਬਾਕੀ ਸਾਰਾ ਹੀ ਆਹ ਆਪਣਾ ਅਨਾਰ ਆ, ਇਹ ਗ੍ਰੀਨ ਸੇਬ ਆ ਜੀ।
ਠੀਕ ਹੈ ਜੀ। ਆਹ ਵਾਲਾ ਗ੍ਰੀਨ ਸੇਬ ਆ।
ਇਹਨੇ ਆਪਣੇ ਇੱਧਰਲਾ ਟੈਂਪਰੇਚਰ ਨਹੀਂ ਝੱਲਿਆ, ਫਰੂਟ ਆਇਆ ਸੀਗਾ ਇਹਨੂੰ, ਫਰੂਟ ਬਾਰੇ ਨੇ ਡੇਗਤਾ।
ਅੱਛਾ, ਇਹ ਟੈਂਪਰੇਚਰ ਇਹਨੇ ਝੱਲਿਆ ਨਹੀਂ। ਅੱਛਾ ਜੀ।
ਇਹ ਹੈਗਾ ਜੀ ਗੋਲਡਨ ਸੇਬ।
ਗੋਲਡਨ ਸੇਬ ਆ ਵੀ।
ਆਹ ਤੁਹਾਨੂੰ ਸੇਬ ਵਿਖਾ ਦਿੰਦੇ, ਆਹ ਸੇਬ ਲੱਗਾ ਹੋਇਆ, ਆਹ ਸੇਬ ਲੱਗਾ।
ਠੀਕ ਹੈ ਜੀ। ਇਹਨਾਂ ਦਾ ਸਾਈਜ਼ ਮਤਲਬ ਹਲੇ ਛੋਟਾ, ਉਹ ਡੇਢ ਕੁ ਸਾਲ ਦਾ ਹਲੇ ਛੋਟਾ ਹੋ ਤਿਆਰ ਹੋਣ ਦਿਆ ਵਾ।
ਇਹ ਹਜੇ ਬੂਟਾ ਡੇਢ ਕੁ ਸਾਲ ਦਾ। ਹਾਂ, ਇਹ ਸੋ ਇਹ ਬੂਟਾ ਸੋਲਨ ਤੋਂ ਆਇਆ ਹੋਇਆ ਜੀ।
ਇਹ ਕਿੰਨੇ ਕੁ ਦੇਰ ਚ ਤਿਆਰ ਹੋ ਜੂ ਤੁਹਾਡੇ ਹਿਸਾਬ ਨਾਲ?
ਇਹ ਸੇਬ ਤਾਂ ਹੁਣ ਐਤਕੀ ਪਹਿਲਾ ਫਰੂਟ ਆ ਜੀ, ਤੇ ਇਹਦਾ ਟਾਈਮ ਟੇਬਲ ਤਾਂ ਹੁਣ ਪਤਾ ਲੱਗ ਜੂ ਆਪਾਂ ਨੂੰ।
ਅੱਛਾ ਜੀ। ਹੂੰ।
ਤੇ ਆਹ ਆਪਣਾ ਡਰੈਗਨ ਲੱਗਾ ਹੋਇਆ ਜੀ, ਉਸ ਆਪਾਂ ਇਹ ਵਿੱਚ ਲਾਇਆ ਡਰੰਮਾਂ ਦੇ ਕੁਛ ਆਹ ਖੰਭਿਆਂ ਨਾਲ ਲੱਗਾ।
ਅੱਛਾ, ਡਰੈਗਨ ਫਰੂਟ। ਇਹ ਮੈਂ ਕਹਿੰਦਾ ਵੀ ਮਹਿੰਗਾ ਹੀ ਬੜਾ ਤੇ ਤੁਸੀਂ ਘਰੇ ਲਾਈ ਬੈਠੇ ਜੀ।
ਇਹ ਤਾਂ ਬਸ ਸ਼ੌਂਕ ਆ ਬਾਈ, ਸ਼ੌਂਕ ਦੇ ਨਾਲ ਯਾਰ।
ਹੈਂ, ਸ਼ੌਂਕ ਹੀ ਆ। ਤੇ ਇਹਦੇ ਨਾਲ ਹਾਲੇ ਸਟਾਰਟਿੰਗ ਆ ਇਹ, ਹਨਾ?
ਇਹ ਹਜੇ ਸ਼ੁਰੂ ਆ, ਇਹਨੂੰ ਆਉਣਾ ਸ਼ੁਰੂ ਆ ਹੋ ਜਾਊਗਾ।
ਇਹ ਸ਼ੁਰੂ ਇਹ ਇੱਕ ਨਹੀਂ ਆ। ਹੁਣ ਜਿਵੇਂ ਨਾ ਇਹਦੇ ਵਿੱਚ ਜਿਵੇਂ ਵੇਖੋ ਤੁਸੀਂ ਵੀ ਆ ਸੁੱਕਿਆ ਜਿਹਾ ਵੀ ਪਿਆ ਵਿੱਚੋਂ, ਤੇ ਇਹ
ਇਹ ਨਾ ਐਤਕੀ ਠੰਡ ਜ਼ਿਆਦਾ ਆਉਣ ਦੇ ਨਾਲ ਨਾ ਇਹਨੂੰ ਫੰਗਸ ਜ਼ਿਆਦਾ ਆ ਗਈ ਸੀ।
ਫੰਗਸ ਜ਼ਿਆਦਾ ਆ ਗਈ ਸੀ।
ਹਾਂ, ਇਹ ਸਾਰੀ ਪ੍ਰੋਬਲਮ ਆਈ ਆਪਣੇ ਤਕਰੀਬਨ ਆ ਸਾਰੇ ਆਵੇ ਖੰਭੇ ਦੇ ਨਾਲ ਚੜਦਾ ਜਾਂਦਾ ਤਾਂ ਦੀ ਤਾਂ।
ਠੀਕ ਆ, ਠੀਕ ਹੈ ਜੀ। ਹੂੰ,
ਇੱਥੇ ਆਪਾਂ ਇਹਦੇ ਟਾਇਰ ਬੰਨਾਂਗੇ, ਟਾਇਰ ਦੇ ਉੱਤੋਂ ਦੀ ਇਹ ਫਿਰ ਡਿੱਗੂਗੀ।
ਠੀਕ ਆ। ਆਹ ਵੇਖੋ ਸੱਜਣੋ ਵੀ ਬਾਈ ਉਹਨਾਂ ਨੇ ਬੜਾ ਇੰਤਜ਼ਾਮ ਕਰਕੇ ਪੂਰਾ ਉੱਤੇ ਸੈਟਿੰਗ ਕਰਕੇ ਲਾਈ ਹੋਈ ਆ।
ਹਾਂ ਹਾਂ
ਸਹੀ ਆ।
ਤੇ ਇਹ ਜਾਮਣ ਦਾ ਬੂਟਾ ਤਿਆਰ ਕੀਤਾ ਬਾਈ ਆਪਣਾ,
ਅੱਛਾ, ਇਹ ਆਪਾਂ ਮਤਲਬ ਜਾਮਨ ਦੇ ਬੂਟੇ ਸਾਰੇ ਇਹ ਆਪਦੇ ਤਿਆਰ ਕੀਤੇ ਹੋਏ ਤੁਸੀਂ?
ਇਹ ਆਪਣੀ ਆਪਦੀ ਜਾਮਣ ਦਾ ਬੂਟਾ ਜੀ।
ਅੱਛਾ, ਆਪਦੀ ਖੇਤੀ ਚੋਂ।
ਤੇ ਤਕਰੀਬਨ ਢਾਈ ਤਿੰਨ ਸੌ ਬੂਟਾ ਸੀਗਾ, ਵਿੱਚੋਂ ਆਹੀ ਰਹਿ ਗਿਆ।
ਅੱਛਾ,
ਇਹ ਆਪਾਂ ਨੂੰ ਜਿੰਨੇ ਵੀ ਭਰਾ ਮਿਲਣ ਆਉਂਦੇ, ਜਿਵੇਂ ਅੱਜ ਤੁਸੀਂ ਆਏ ਹੋ, ਅਸੀਂ ਦੋ ਬੂਟੇ ਹਰ ਇੱਕ ਭਰਾ ਨੂੰ ਫ੍ਰੀ ਦਿੰਨੇ ਆ।
ਹਾਂਜੀ, ਸਹੀ ਆ। ਹਰ ਇੱਕ ਭਰਾ ਨੂੰ ਫ੍ਰੀ ਦਿੰਦੇ ਹੋ ਵੀ ਗਾਂਹ ਵੀ ਲੈ ਕੇ ਜਾਓ, ਕੋਈ ਪੈਸਾ ਨਹੀਂ।
ਹਾਂ, ਕੋਈ ਪੈਸਾ ਨਹੀਂ ਲੈਂਦੇ ਆਪਾਂ, ਵੀ ਆਪਦੀ ਮੋਟਰ ਤੇ ਲਾਓ ਬਾਈ ਤੇ ਇਹਨੂੰ ਸੰਭਾਲਿਆ ਜੇ, ਤੇ ਜਦੋਂ ਫਰੂਟ ਆਊਗਾ ਤੁਸੀਂ ਯਾਦ ਸਾਨੂੰ ਆਪ ਹੀ ਕਰ ਲੈਣਾ, ਹਾਂ ਵੀ ਇਹ ਉੱਥੋਂ ਆਏ ਸੀ।
ਹੂੰ, ਸਹੀ ਆ। ਕਰ ਲੈਣਾ ਵੀ ਹਾਂ ਬਾਈ ਹੁਣਾਂ ਨੇ ਦਿੱਤਾ ਉੱਥੋਂ ਆਏ।
ਤੇ
ਜਾਮਨ ਦੇ ਨਾ ਹੁਣ ਬਹੁਤ ਘਟ ਗਿਆ ਬੂਟੇ ਅੱਗੇ ਨੂੰ, ਅੱਗੇ ਜਿਵੇਂ ਜਾਮਣਾ ਸੀਗੀਆਂ, ਹੁਣ ਅਗਲੇ ਪਟਾ ਪਟੂ ਦਿੱਤੇ ਆ, ਕੋਈ ਸਮਝੋ ਬਾਹਰ ਹੈ ਚੀਜ਼ਾਂ।
ਹਾਂ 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 ਉਹ ਐ ਨਾ ਜਦੋਂ ਠੇਕੇਦਾਰ ਕੋਈ ਖਰਾਬ ਕਰਨ ਲੱਗ ਜਾਂਦਾ ਨਾ, ਉਦੋਂ ਫਿਰ ਬੰਦਾ ਯਾਰ ਕਹਿ ਦਿੰਦਾ ਯਾਰ ਵੀ ਪੱਟੋ ਪਰੇ ਯਾਰ, ਅੱਕਿਆ ਹੋਇਆ ਹੀ ਪੱਟਦਾ।
ਹੂੰ, ਕਹਿੰਦੇ ਵੀ ਪਟਾ ਪਟੋ ਫਿਰ ਐਵੇਂ ਖਰਾਬ ਵੀ। ਹਾਂ, ਕਿਆ ਵਈ ਪੜਦਾ ਬੰਦਾ।
ਤੇ ਆਪਣੇ ਆੜੂ ਦਾ ਬੂਟਾ ਵਿਖਾਇਆ ਸੀ, ਮੈਂ ਵੀ ਆਪਦੀ ਵੀਡੀਓ 'ਚ ਪਾਇਆ ਸੀ, ਪਰ ਫਰੂਟ ਇਹਨੂੰ ਇੰਨਾ ਜ਼ਿਆਦਾ ਆਇਆ।
ਹਾਂਜੀ, ਤੁਸੀਂ ਵੀਡੀਓ 'ਚ ਵਿਖਾਇਆ ਸੀਗਾ, ਵੇਖਿਆ ਸੀਗਾ। ਹੂੰ,
ਇਹ ਵੀ ਯੂਨੀਵਰਸਿਟੀ ਦੀ ਵੈਰਾਈਟੀ ਆ ਜੀ।
ਅੱਛਾ ਜੀ, ਇਹ ਵੀ ਠੀਕ ਆ।
ਹਾਂ, ਇਹ ਸ਼ਾਨੇ ਪੰਜਾਬ ਵੈਰਾਈਟੀ ਆ, ਤੇ ਬਹੁਤ ਇਹਨੂੰ ਅਸੀਂ ਡਾਂਗਾਂ ਡੂੰਗਾਂ ਲਾ ਕੇ ਰੋਕਿਆ ਸੀ, ਪਰ ਫੇਰ ਵੀ ਸਾਰੇ ਡਾਹਣੇ ਟੁੱਟ ਗਏ ਇਹਦੇ।
ਇਹ ਤੇ ਬੀ ਮੈਂ ਕਹਿੰਦਾ ਵੀ ਇਹ ਫਲ ਹੀ ਬੜਾ ਲੱਗਾ ਤੇ ਭਰਿਆ ਹੀ ਪਿਆ ਜੀ। ਬੱਲੇ, ਇਹ ਬਾਈ ਮੈਂ ਨਾ ਆਹ ਵੇਖੋ ਤੁਸੀਂ ਆਹ ਫਲ ਜਿਸ ਹਿਸਾਬ ਨਾਲ ਫਲ ਲੱਗਾ ਵੀ ਤੁਸੀਂ ਵੇਖ ਲਓ ਵੀ ਫਲ ਨਹੀਂ ਨਾ ਉਹ ਲਾਰਤਾ ਇਹਨੂੰ ਬਾਈ ਜੀ।
ਹਾਂ, ਫਲ ਨਹੀਂ ਤੋੜਤਾ ਸਾਰਾ। ਹੁਣ ਇਹਦੀ ਅਸੀਂ ਕਟਿੰਗ ਕਰਾਂਗੇ ਵੀ ਆਉਂਦੇ ਸਾਲ ਨੂੰ ਇਹਨੂੰ ਕਟਿੰਗ ਕਰਕੇ ਇੱਕ ਤਾਂ ਮਧਰਾ ਕਰਾਂਗੇ ਵੀ ਜ਼ਿਆਦੇ ਨਾ ਤਾਂ ਨੂੰ ਵਧੇ ਫੁੱਲੇ, ਫੇਰ ਡਾਹਣੇ ਫੇਰ ਨਾ ਕਰੈਕ ਹੋ ਜਾਣ।
ਬੱਲੇ ਬੱਲੇ ਬੱਲੇ, ਠੀਕ ਹੈ ਜੀ, ਠੀਕ ਆ, ਠੀਕ ਆ ਜੀ। ਨਹੀਂ ਬਾਈ ਜੀ, ਇਹ ਹੁਣ ਇਹ ਵੀ ਯੂਨੀਵਰਸਿਟੀ ਲੁਧਿਆਣਾ ਯੂਨੀਵਰਸਿਟੀ ਦਾ ਹੀ ਇਹ ਵੀ ਇਹ ਵੀ ਤੇ ਇਹਦੇ ਚ ਮਤਲਬ ਇਹ ਕਿੰਨੇ ਚਿਰ ਚ ਤਿਆਰ ਹੋ ਗਿਆ ਸੀ ਬੂਟਾ ਜੇ ਬੰਦਾ ਘਰੇ ਲਾਉਂਦਾ ਵਾ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਤਿੰਨਾਂ ਕੁ ਸਾਲਾਂ 'ਚ ਫਰੂਟ ਦੇਣ ਲੱਗ ਗਿਆ ਜੀ।
ਅੱਛਾ, ਤਿੰਨ ਕੁ ਸਾਲਾਂ ਚ ਫਰੂਟ ਦੇਣ ਲੱਗ ਪਿਆ।
ਹਾਂ ਹਾਂਜੀ ਹਾਂਜੀ।
ਤੇ ਇਹਨੂੰ ਮਤਲਬ ਇਹਦੀ ਕੋਈ ਖਾਸ ਮੈਂ ਕਿਹਾ ਵੀ ਰੱਖਣ ਨੂੰ ਕਿ ਬੰਦਾ ਤਿਆਰ ਕਿਵੇਂ ਕਰੇ ਇਹਨੂੰ ਵੀ?
ਇਹ ਤਿਆਰ ਉੱਤੇ ਹੀ ਹੋ ਜਾਂਦਾ ਜੀ।
ਉੱਤੇ ਹੀ ਹੋ ਜਾਂਦਾ।
ਹਾਂ, ਇਹ ਤਾਂ ਸਪਰੇਆਂ ਬਸ ਦੋ ਤਿੰਨ ਕੋਰਾ ਜਾਂਦੀਆਂ ਪਾਓ।
ਇਹਦੇ ਕੋਈ ਸਪੈਸ਼ਲ ਬੰਦੇ ਨੂੰ? ਅੱਛਾ ਜੀ, ਠੀਕ, ਮੱਖੀ ਦਾ, ਠੀਕ ਆ।
ਇਹਨੂੰ ਮੱਖੀ ਦੀ ਪ੍ਰੋਬਲਮ ਆਉਂਦੀ ਆ, ਮੱਖੀ ਨਾਲ ਇਹਦੇ ਨਾ ਸੁੰਡ ਪੈ ਜਾਂਦਾ। ਤੇ
ਤੇ ਇਹ ਹੁਣ ਤੁਸੀਂ ਮਤਲਬ ਇਹ ਕੱਟਿਆ ਕੁੱਟਿਆ ਨਹੀਂ ਜਾਂਦਾ ਫਲ ਸਾਰਾ?
ਇਹ ਅਸੀਂ ਯਾਰ ਬਸ ਨਾ ਇਹਦੇ ਵਾਲੇ ਪਾਸੇ ਹੋਇਆ ਹੀ ਨਹੀਂ ਗਿਆ ਇਹਦਾ।
ਅੱਛਾ,
ਜੇ ਕੁਛ ਨਾ ਕੁਛ ਅਸੀਂ ਫਰੂਟ ਪਹਿਲਾਂ ਹੀ ਝਾੜ ਦਿੰਦੇ ਕੱਚਾ, ਤਾਂ ਡਾਣੇ ਬਚ ਜਾਂਦੇ, ਨਾਲੇ ਤਾਂ ਫਲ ਮੋਟਾ ਹੋ ਜਾਣਾ।
ਹਾਂ, ਬਚ ਜਾਂਦੇ। ਨਹੀਂ, ਇਹ ਹੁਣ ਤੁਸੀਂ ਵੇਚਦੇ ਵੂਚਦੇ ਵੀ ਨਹੀਂ ਫਲ?
ਨਹੀਂ, ਵੇਚਣ ਵਾਲਾ ਕਿੱਥੇ ਆ, ਬੱਚੇ ਫਿਰਦੇ ਆ ਖਾਈ ਹੋਈ ਜਾਂਦੇ, ਕੋਈ ਤੋਤੇ ਖਾ ਜਾਂਦੇ, ਕੋਈ ਬੱਚੇ ਖਾ ਜਾਂਦੇ ਆ।
ਖਾਈ ਜਾਂਦੇ ਆ। ਅੱਛਾ, ਮਤਲਬ ਇਹ ਖਾਣ ਯੋਗ ਹਾਲੇ ਹੈ ਵਾ।
ਹਾਂ ਹਾਂ, ਇਹ ਹਜੇ ਜਿਹੜੇ ਚਲਾ ਤਾਂ ਜਿਹੜੀਆਂ ਡਾਹਣੀਆਂ ਕਰੈਕ ਹੋ ਗਈਆਂ, ਜਿਹੜੀਆਂ ਸਾਬਤੀਆਂ ਡਾਹਣੀਆਂ ਉਹਨਾਂ ਦੇ ਥੱਲੇ ਆਵੇ, ਜਿਵੇਂ ਹੁਣ ਆਹ ਡਾਹਣੀ ਹਰੀ ਆ, ਆਹ ਡਾਹਣੀ ਹਜੇ ਬਚਾ ਬਚਿਆ ਹੋਇਆ ਆਵੇ, ਆਹ ਹੁਣ ਫਰੂਟ ਬਣਦਾ ਜਾਂਦਾ ਆਵੇ, ਆਹ ਇੱਕ ਪਾਸੋਂ ਸੇਜ ਵਾਂਗੂ ਹੁੰਦਾ ਜਾਂਦਾ, ਇਹ ਮੋਟਾ ਵੀ ਹੋਊਗਾ।
ਹਾਂ, ਹਾਂਜੀ, ਹੂੰ, ਹਾਂਜੀ, ਹਾਂ, ਹਾਂਜੀ ਹਾਂਜੀ, ਆਵੇ, ਹਾਂ ਹਾਂ ਹਾਂ, ਠੀਕ ਆ, ਠੀਕ ਆ, ਹੋਰ ਮੋਟਾ ਹੀ ਜਾਊਗਾ।
ਜਿਹੜੀਆਂ ਡਾਹਣੀਆਂ ਟੁੱਟ ਗਈਆਂ, ਚਲੋ ਉਹ ਤਾਂ ਹੁਣ ਜਿਹੜਾ ਕੰਮ ਹੋਣਾ ਸੀ।
ਮੈਂ ਬਾਜ਼ਾਰ ਬਜ਼ੂਰ ਚ ਵੇਖਿਆ ਵੀ ਕੱਚੇ ਹੀ ਲੋਕੀ ਲਈ ਆਉਂਦੇ ਆ, ਪਤਾ ਨਹੀਂ ਕਿਸ ਹਿਸਾਬ ਨਾਲ, ਪਰ ਇਹ ਜਿਹੜਾ ਆ ਫਲ ਵੇਖਣ ਦੇ ਤੇ ਵੇਖ ਕੇ ਹੈਰਾਨ ਆ ਇਸ ਚੀਜ਼ ਦੇ ਵਿੱਚ ਆਪਾਂ ਤਾਂ ਕਹਿ ਦਈਏ।
ਹਾਂ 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 ਇਹ ਹਾਂ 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 ਇਹ ਪੂਰਾ ਪੱਕ ਜੂਗਾ, ਲਾਲ ਹੁੰਦਾ ਜਾਂਦਾ।
ਹੂੰ, ਸਹੀ ਹੈ ਜੀ। ਤੇ ਇੱਧਰ ਆ ਜਿਹੜੇ ਬੂਟੇ ਤੁਸੀਂ ਸਾਰੇ ਲਾਏ ਹੋਏ ਆ, ਇਹ
ਹਾਂਜੀ, ਇਹ ਸਾਰਾ ਹੈਗਾ ਜੀ ਮਾਲਟੇ ਦਾ, ਕੁਛ ਨਿੰਬੂ ਆ, ਕੁਛ ਮਾਲਟਾ, ਇਹ ਸਾਰੇ ਘਰੇ ਆਪਣੇ ਆਪ ਦੇ ਫਰੂਟ ਲੱਗਾ ਹੋਇਆ ਟੋਟਲ।
ਮਾਲਟੇ ਦਾ? ਠੀਕ ਹੈ ਜੀ। ਤੇ ਨਿੰਬੂ ਨੂੰ ਹਲੇ ਫਲ ਪਿਆ ਜਾਂ ਕਿਵੇਂ?
ਨਿੰਬੂ ਹੁਣ ਕੇਰਾਂ ਗਰਮੀ ਨਾਲ ਫਲ ਸਿੱਟ ਝਾੜ ਗਿਆ, ਵਿਰਲਾ ਟਾਵਾਂ ਹੈਗਾ, ਆਉਣ ਵਾਲਾ ਫਰੂਟ ਨਵਾਂ ਆਊਗਾ ਹੁਣ, ਹੋਰ ਵੀਹਾਂ ਦਿਨਾਂ ਤਾਈਂ ਆ ਜਾਊਗਾ।
ਝਾੜ। ਅੱਛਾ ਜੀ। ਠੀਕ ਠੀਕ ਆ ਜੀ। ਹਾਂਜੀ, ਠੀਕ ਆ।
ਤੇ ਬਾਕੀ ਆ ਮਾਲਟੇ ਨੂੰ ਤੁਹਾਨੂੰ ਲੱਗਾ ਹੋਇਆ ਹੀ ਆ ਇਹ ਤਾਂ।
ਹਾਂ, ਲੱਗਾ ਹੋਇਆ ਵਾ ਛੋਟਾ ਛੋਟਾ ਵੀ ਇਹ ਉਗਦੇ ਪਏ।
ਹਾਂ, ਤੇ ਬਾਕੀ ਤੁਹਾਨੂੰ ਉਧਰ ਆਪਾਂ ਘਰੇ ਬਾਹਰ ਆਪਣਾ ਬਾਗ ਹੈਗਾ, ਤੁਹਾਨੂੰ ਦਿਖਾ ਦਿੰਨੇ।
ਠੀਕ ਆ। ਪਹਿਲਾਂ ਹੁਣ ਆਪਾਂ ਨਾ ਇੱਕ ਘਰੋਂ ਜਾਂਦੇ ਆ, ਇਹ ਤੁਹਾਡੇ ਜਿਹੜੇ ਸੰਦ ਸਾਈ ਜਿਹੜੇ ਆਪਾਂ ਵਰਤਦੇ ਤੁਸੀਂ, ਟਰੈਕਟਰ ਜਿਹੜਾ ਤੁਸੀਂ ਕਹਿੰਦੇ Jagga boss ਤੋਂ ਤਿਆਰ ਕਰਾਇਆ, ਉਹਦੇ ਤੇ ਗੇੜਾ ਮਰਾ ਦਈਏ।
ਹਾਂ, ਆ ਜਾਓ, ਉਹ ਆ ਜਾਓ, ਆ ਜਾਓ।
ਕੀ ਕੀ ਸੰਦ ਤੁਸੀਂ ਇੱਕ ਮਿੰਟ ਤੁਹਾਡੇ ਕੋਲ ਹੈ ਨੇ?
ਹਾਂ ਹਾਂਜੀ,
ਜੌਂਡੀਅਰ ਫਿਰ ਤੁਹਾਡੇ ਕੋਲ ਦੋ ਆ ਜਾਂ ਕੀ ਕਿਵੇਂ?
ਜੌਂਡੀਅਰ ਦੋ ਆ ਜੀ, ਦੋ ਜੌਂਡੀਅਰ ਆ, ਇੱਕ ਆਪਣਾ ਇਕਤਾਲੀ ਵਾਲਾ ਮੈਸੀ ਆ, ਇੱਕ ਆਪਣਾ ਐਲ ਪੰਤਾਲੀ।
ਅੱਛਾ ਜੀ, ਮੈਸੀ ਆ ਜੀ। ਬਾਕ ਹੂੰ ਹਾਂਜੀ, ਹਾਂ ਨਵੀਂ ਹਾਂ, ਇਹ ਲੋਡਰ ਇੱਕ ਹੋਰ ਲਿਆਂਦਾ ਵਾ ਤੁਸੀਂ।
ਇੱਕ ਤੁਸੀਂ ਅੱਜ ਆ ਗਏ ਤੇ ਆਪਾਂ ਨਵੀਂ ਇੱਕ ਆਈਟਮ ਹੋਰ ਲਿਆਂਦੀ ਆ ਜੀ।
ਤੇ ਇਹ ਕੀ ਜੁਗਾੜਮੈਂਟ ਹੈ, ਮਤਲਬ ਇਹ ਕਿਵੇਂ ਤੁਸੀਂ?
ਇਹ ਆਪਾਂ ਜੀ ਜਿਵੇਂ ਘਰੇ ਕਣਕ ਸਿੱਟੀ ਜਾਂ ਹੁਣ ਆਪਾਂ ਜਿਵੇਂ ਦੇਸੀ ਰੂੜੀ ਲੱਦਣੀ ਆ, ਕੋਈ ਲੇਬਰ ਦੀ ਸਮੱਸਿਆ ਆ ਰਹੀ ਹੈ ਦਿਨੋਂ ਦਿਨ, ਇਹਦੇ ਵਾਸਤੇ ਆਪਾਂ ਲਿਆਂਦਾ ਬਣਵਾ ਕੇ।
ਹੂੰ ਠੀਕ ਠੀਕ ਹੈ ਜੀ। ਹੂੰ ਹੂੰ ਅੱਛਾ, ਇਹ ਫਿਰ ਇਹ ਅਗਲੇ ਪਾਸੇ ਫਿੱਟ ਕਿਵੇਂ ਪਿੱਛੋਂ?
ਨਹੀਂ, ਇਹ ਪਿਛਲੇ ਪਾਸੇ ਫਿੱਟ ਕੀਤਾ, ਮੂਹਰੇ ਜੇ ਫਿਟਿੰਗ ਕਰਦੇ ਆ ਤਾਂ ਸਾਰੇ ਟਰੈਕਟਰ ਨੂੰ ਵੀ ਥੱਲੇ ਚੈਸੀ ਦੇਣੀ ਪੈਂਦੀ ਹੈ।
ਟਰੈਕਟਰ ਚੈਸੀ ਦੇਣੀ ਪੈਂਦੀ ਸੀ।
ਇਹ ਤਾਂ ਆਪਾਂ ਲਿੰਕਾਂ 'ਚ ਪੈਂਦਾ ਕੀਤਾ, ਬਸ ਤਿੰਨ ਕਿੱਲੀਆਂ ਹੀ ਕੱਢਣੀਆਂ, ਜ਼ਿਆਦਾ ਕੁਛ ਖੋਲਣਾ ਨਹੀਂ।
ਅੱਛਾ ਜੀ। ਤੇ ਇਹ ਫਿਰ ਚਲਾਉਂਗੇ ਕਿਵੇਂ, ਮਤਲਬ ਇਹ
ਇਹ ਡਿਸਟ੍ਰੀਬਿਊਟਰ ਤੇ ਚੱਲਣਾ ਜੀ।
ਵਿਖਾਓ। ਹਾਂ ਚਲੋ, ਹਾਂ ਚੱਲ ਚਲੀਏ ਆਪਾਂ ਵੇਖੀਏ ਲਾਗੇ ਚੱਲ ਕੇ, ਨਾਲੇ ਸਰੋਤਿਆਂ ਨੂੰ ਵਿਖਾਈਏ।
ਹਾਂ, ਆ ਇਹ ਤੁਹਾਨੂੰ ਵਿਖਾ ਦਿੰਦੇ। ਹਾਂ
ਅਗਲੇ ਪਾਸੋਂ ਤੇ ਸਾਰਿਆਂ ਨੇ ਵੇਖੇ ਆ ਲੋਡਰ ਲੱਗੇ,
ਹਾਂ, ਇਹ ਤੁਹਾਨੂੰ ਵਿਖਾ ਦਿੰਨੇ ਆਪਾਂ।
ਵਿਖਾਇਓ ਇਹ। ਅੱਛਾ, ਆ ਇਹਦਾ ਸਿਸਟਮ ਆ ਗਿਆ ਸਾਰਾ ਹੀ ਡਿਸਟ੍ਰੀਬਿਊਟਰ ਹੈ।
ਹਾਂ ਹਾਂਜੀ ਹਾਂ,
ਠੀਕ ਆ। ਇਹ ਫਿਰ ਤੁਸੀਂ ਸੀਟ ਵੀ ਪੁੱਟੇ ਪਿੱਛੇ ਨੂੰ ਘੁੰਮਣੀ ਕਰਨੀ?
ਸੀਟ ਨਹੀਂ, ਸੀਟ ਇਹ ਆਪਾਂ ਆਹ ਚੀਜ਼ ਇੱਥੇ ਲੈ ਆਵਾਂਗੇ।
ਅੱਛਾ, ਲਾਗੇ ਲੈ ਆਉਂਗੇ।
ਹਾਂ,
ਤੇ ਫਿਰ ਬੰਦਾ ਪਿੱਛੇ ਹੋ ਕੇ ਕਿਵੇਂ ਕਰੂਗਾ ਇਹ?
ਆਹ ਚੀਜ਼ ਖੁੱਲੂਗੀ ਆਪੇ।
ਠੀਕ ਆ ਜੀ, ਸਹੀ ਆ। ਅੱਛਾ, ਵਰਕ ਇਹ ਇੱਥੋਂ ਹੀ ਹੋਊਗਾ ਸਾਰਾ ਤੁਹਾਡੇ ਤੋਂ।
ਹਾਂ,
ਠੀਕ ਆ,
ਇੱਕੋ ਹੀ ਆਪਣਾ ਡਿਸਟ੍ਰੀਬਿਊਟਰ ਦਿੱਤਾ ਹੋਇਆ ਜੀ।
ਠੀਕ ਆ ਜੀ।
ਇੱਕੋ ਡਿਸਟ੍ਰੀਬਿਊਟਰ ਤੇ ਇਹ ਤਿੰਨ ਸਿਲੰਡਰ ਲੱਗੇ ਹੋਏ ਨੂੰ।
ਇਹ ਇੱਕੋ ਤੇ ਸਾਰਾ ਕੰਟਰੋਲ ਕਰੀ ਜਾਂਦਾ। ਆਮ ਜੇਸੀਬੀ ਦੇ ਵਿੱਚ ਮੈਂ ਕਹਿੰਦਾ ਗੇਅਰ ਹੀ ਉਹਨਾਂ ਉੱਤੇ।
ਹਾਂ, ਉਹ ਫਿਰ ਬਾਹਲਾ ਸਿਸਟਮ ਵੱਡਾ, ਇਹਨੇ ਤਾਂ ਆਪਣੀਆਂ ਦੋ ਕਿੱਲੀਆਂ ਆ ਤੇ ਤੀਜੀ ਆ ਦੀ, ਬਸ ਤਿੰਨ ਕਿੱਲੀਆਂ ਦੋ ਪਾਈਪਾਂ ਲਾਉਣਗੀਆਂ।
ਹਾਂ, ਅੱਛਾ ਅੱਛਾ, ਇਧਰੋਂ ਆ ਜਿਹੜੀ ਇੱਕ ਤੇ ਆ ਜਿਵੇਂ ਆਪਾਂ ਕਹਿ ਦਈਏ ਲਿੰਕ
ਹਾਂ, ਇਹ ਆਪਾਂ ਲਿੰਕ ਤੋਂ ਵੀ ਆਪਾਂ ਮਤਲਬ ਕਿ ਚਾਰ ਪੰਜ ਫੁੱਟ ਲਿੰਕ ਨਾਲ ਵੀ ਇਹਨੂੰ ਤਾਂ ਚੱਕ ਸਕਦੇ ਹਾਂ, ਜਿਵੇਂ ਕੋਈ ਬੈੱਡ ਵਾਲੀ ਟਰਾਲੀ ਉੱਤੋਂ ਦੀ ਚੀਜ਼ ਸਿੱਟਣੀ।
ਹੋਰ ਤਾਂ ਚੱਕ। ਠੀਕ ਆ, ਚਲੋ ਇਹ ਵੀ ਬਹੁਤ ਵਧੀਆ।
ਹਾਂ ਹਾਂ, ਬਾਕੀ ਲੇਬਰ ਦੀ ਤੁਹਾਨੂੰ ਪਤਾ ਵੀ ਹੁਣ ਰੂੜੀ ਰਾੜੀ ਲੱਦਣੀ ਇਹਨਾਂ ਦਿਨਾਂ 'ਚ ਬਹੁਤ ਔਖੀ ਆ, ਗਰਮ ਹੁੰਦੀ ਰੂੜੀ, ਨਹੀਂ ਲੇਬਰ ਤੋਂ ਮੈਂ ਕਹਿੰਦਾ ਚੰਗਿਆੜ ਨਿਕਲ ਜਾਂਦੀ ਆ।
ਮੈਂ ਕਹਿੰਦਾ ਵੀ ਸਾਨੂੰ ਤੇ ਬੜਾ ਵਧੀਆ ਬਣਾ ਲਿਆ ਤੁਸੀਂ। ਬਹੁਤ ਔਖੀ ਗਰਮ ਹੁੰਦੀ, ਕਈਆਂ ਨਾਲ ਤਾਂ ਬੜਾ ਔਖਾ ਹੋ ਜਾਂਦਾ ਬੰਦੇ ਤੋਂ ਬਹੁਤ ਜ਼ਿਆਦਾ। ਹੁਣ ਤੇ ਪੰਤਾਲੀ ਪੰਜਾਹ ਦੇ ਟੈਂਪਰੇਚਰ ਪਹੁੰਚ ਗਿਆ ਵਾ, ਇੰਨਾ ਤਾਂ ਦੁਬਈ ਨਹੀਂ ਹੁੰਦਾ ਸੀ ਜਿੰਨਾ ਇੱਥੇ ਹੁਣ।
ਹਾਂ
ਤੇ ਦੁਬਈ ਦਾ ਤੁਸੀਂ ਟੈਂਪਰੇਚਰ ਮੰਨੋ ਵੀ ਇਸ ਟਾਈਮ ਪੈਂਤੀ ਚੱਲਣ ਦਿਆ, ਤੇ ਆਪਣੇ ਪੰਜਾਬ ਦਾ ਇਸ ਟਾਈਮ ਪੰਤਾਲੀ ਪੰਜਾਹ ਤੇ ਪਹੁੰਚ ਗਿਆ ਟੈਂਪਰੇਚਰ।
ਹੂੰ ਹਾਂਜੀ ਹਾਂਜੀ,
ਲੋਕੀ ਵਾ ਖੇਤੀਬਾੜੀ ਵਾਲੇ ਕੰਮਾਂ 'ਚ ਬਹੁਤ ਘਟ ਗਏ ਆ ਨਾ, ਤਾਂ ਕਰਕੇ।
ਤੇ ਆ ਹਾਂ ਹਾਂ, ਤੇ ਇਹ ਉਹ ਆ ਗਿਆ ਝੋਟਾ ਆਪਣਾ ਜੀ, ਜਿਹੜਾ ਆਪਾਂ Jagga boss ਤੋਂ ਕਰਵਾ ਕੇ ਲਿਆਏ ਆ।
ਝੋਟਾ ਆਪਣਾ ਆ ਗਿਆ। ਠੀਕ ਆ ਜੀ। ਹਾਂ, Jagga boss ਤੋਂ ਕਰਵਾਇਆ।
ਇਹ ਆਪਣਾ ਹਾਂ
ਹਾਂ, ਇਹ ਇਹਦੇ ਪਿੱਛੇ ਵੀ ਬੜੀ ਲੰਮੀ ਸਟੋਰੀ ਆ ਬਾਈ ਜੀ।
ਤੇ ਬਾਈ ਹੁਣਾਂ ਨੇ, ਮੈਂ ਕਹਿੰਦਾ ਵੇਟਿੰਗ ਸਾਲ ਸਾਲ ਦੀ ਸੀ, ਤੇ ਬਾਈ ਹੁਣਾਂ ਨੇ ਜੈਕ ਹੀ ਬੜੇ ਤਗੜੇ ਲਾਤੇ ਵੀ ਜਿਹਦੇ ਨਾਲ ਵੀ ਉਹਨਾਂ ਨੇ ਨਾਲ ਦੀ ਨਾਲ। ਤੇ ਇਹ ਅੱਛਾ, ਇਹ ਜਿਹੜੀ ਇਹ ਕੰਪਾਰਟਮੈਂਟ ਆ ਤਾਂ ਕਿਵੇਂ?
ਇਹ ਆਪਣਾ ਜੀ ਏਸੀ ਕੈਮਨ ਜਿਹੜਾ ਟਰੈਕਟਰ ਆ, ਇਹ ਆਪਣਾ ਕੰਪਨੀ ਬੈਂਡ ਇਹ ਆਪਣਾ ਕੈਮਨ ਲੱਗਾ।
ਹਾਂ, ਕੰਪਨੀ ਦਾ।
ਹਾਂ,
ਤੇ ਇਹ ਇੱਕ ਤਾਂ ਜਿਹੜੇ ਲੋਕੀ ਬਾਹਰੋਂ ਕਰਾ ਲੈਂਦੇ ਆ ਉਹ ਫਾਇਦੇ 'ਚ ਆ ਜਾਂ ਇਹ ਫਾਇਦੇ 'ਚ ਆ ਚੀਜ਼?
ਇਹ ਕੰਪਨੀ ਆ ਜੀ ਜਿਹੜੇ ਬਾਹਰ ਲਾਓ ਕੋਈ ਮੰਨ ਕੇ ਚੱਲੋ ਤੁਹਾਡਾ ਦੋ ਸਵਾ ਦੋ ਲੱਖ ਰੁਪਏ ਦਾ ਲਾ ਦਿੰਦੇ ਆ, ਇਹ ਛੇ ਸਾਢੇ ਛੇ ਲੱਖ ਦਾ ਇਕੱਲਾ ਕੈਮਨ ਆ।
ਤੇ ਹਾਂ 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 ਕੈਬਨ ਕੱਲਾ ਕੈਬਨ ਕੈਬਨ ਹੀ ਆ ਸਾਢੇ ਛੇ ਲੱਖ ਦਾ
ਹਾਂ, ਮੰਨ ਕੇ ਚੱਲੋ ਵੀ ਸਾਢੇ ਛੇ ਲੱਖ ਰੁਪਈਏ 'ਚ ਦੋ ਸੌ ਇਕਤਾਲੀ ਮੈਸੀ ਟਰੈਕਟਰ ਨਵਾਂ ਆ ਜਾਂਦਾ, ਤੇ ਅਸੀਂ ਕੈਮਨ ਲਵਾਇਆ।
ਆ ਜਾਂਦਾ ਜੀ, ਆ ਜਾਂਦਾ। ਤੁਸੀਂ ਕੈਬਨ ਲਵਾਇਆ ਹਾਂ ਸਪੈਸ਼ਲ?
ਇਹ ਕੈਮਨ ਕੰਪਨੀ ਨੇ ਲਾ ਕੇ ਦਿੱਤਾ ਸਾਢੇ ਛੇ ਲੱਖ ਦਾ।
ਅੱਛਾ, ਕੈਬਨ ਕੰਪਨੀ ਨੇ ਲਾ ਕੇ ਦਿੱਤਾ। ਤੇ ਵਿੱਚੋਂ ਫੀਚਰ ਫੀਚਰ ਕਿਹੜੀ ਜਾਂਦੇ, ਫਰਕ ਹੁੰਦਾ ਸਾਰਾ ਫੀਚਰਾਂ ਦਾ?
ਬਾਕੀ ਨਾ ਮੈਂ ਕਹਿੰਦਾ ਜੀ ਜੇ ਜਾਂ ਤੁਸੀਂ ਨੋਆ ਗੱਡੀ 'ਚ ਬਹਿ ਗਏ ਤੇ ਜਿਹੋ ਜਿਹਾ ਇਹਦੇ 'ਚ ਬਹਿ ਗਏ, ਹਾਂ ਮੈਂ ਕਹਿੰਦਾ ਉਹਦੇ 'ਚ ਤਾਂ ਸ਼ਾਇਦ ਤੁਹਾਨੂੰ ਕੋਈ ਮਾੜਾ ਮੋਟਾ ਐ ਝਟਕਾ ਵਟਕਾ ਵੱਜੂਗਾ ਬ੍ਰੇਕ ਬਰੂਕ ਤੋਂ।
ਹਾਂਜੀ, ਇਹਦੇ 'ਚ ਬਹਿ ਗਏ ਕੋਈ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਹਾਂ, ਝਟਕਾ ਲੱਗ ਜਾ। ਹਾਂ ਹਾਂ ਹੂੰ ਹੂੰ
ਇਹ ਤਾਂ ਹਵਾ ਵਾਲੀ ਸੀਟ ਆ ਜੀ, ਏਸੀ ਆ ਗਰਮੀ 'ਚ, ਹੀਟਰ ਸਿਆਲਾਂ 'ਚ, ਨਾ ਕੋਈ ਮੱਖੀ ਨਾ ਕੋਈ ਮੱਛਰ ਨਾ ਕੋਈ ਵਾਈਬ੍ਰੇਸ਼ਨ, ਕੁਛ ਨਹੀਂਗਾ।
ਅੱਛਾ, ਹਾਂਜੀ, ਸਹੀ ਆ, ਹੀਟਰ ਸਿਆਲਾਂ 'ਚ। ਹਾਂ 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 ਸਹੀ ਆ, ਕੁਛ ਨਹੀਂ ਗਾ।
ਬਸ ਜਦ ਤੁਸੀਂ ਬਹਿ ਗਏ ਸਮਝ ਲਓ ਜੇ ਤੁਸੀਂ ਵਿਆਹ ਵੂਹ ਤੇ ਜਾਣਾ ਟਾਈ ਟੂਈ ਲਾ ਕੇ ਕੋਈ ਦਸ ਕਿੱਲੇ ਵਾਹਣ ਵਾਹ ਕੇ ਵੀ ਜਾ ਸਕਦੇ ਹੋ, ਉਵੇਂ ਹੀ ਨਿਕਲੋਗੇ।
ਹਾਂ ਹੂੰ ਹੂੰ ਤੇ ਇਹਦੇ ਤੇ ਚਲ ਗਏ, ਉਵੇਂ ਨਿਕਲ ਆਉਂਦਾ ਬੰਦਾ ਨਾ।
ਹਾਂ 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 ਲਓ, ਹਾਂ
ਗੱਲ ਇਹ ਆ, ਮਾੜਾ ਇਹਨੂੰ ਕੈਬਨ ਨੂੰ ਖੋਲੋ, ਆਪਾਂ ਵਿੱਚੋਂ ਵਿਖਾ ਦਈਏ ਸਰੋਤਿਆਂ ਨੂੰ ਵੀ ਕੀ ਇਹ ਕੈਬਨ ਵੀ ਬੜੇ ਤਰੀਕੇ ਉੱਚਵਾ ਜਿਹਾ ਖੁੱਲਦਾ ਜਾਂਦਾ ਨਾ ਜੀ।
ਹਾਂ ਹਾਂ ਇਹ ਸਿਲੰਡਰ ਸਿਲੰਡਰ ਲੱਗੇ, ਕੋਈ ਮਾੜਾ ਮੋਟਾ ਕੰਮ ਤਾਂ ਹੈ ਨਹੀਂਗਾ।
ਠੀਕ ਆ, ਉਹ ਬੱਲੇ, ਠੀਕ ਹੈ ਜੀ।
ਹਾਂ,
ਤੇ ਇਹਦੇ ਚ ਮੰਨ ਕੇ ਚੱਲੋ ਜਿਹੜੇ ਆਹ ਗੇਅਰ ਗੂਰ ਆ ਨਿਊਜ਼ੀਲੈਂਡ ਦੀਆਂ
ਇਹ ਸਾਰਾ ਸਿਸਟਮ ਵਿੱਚ ਹੀ ਆ ਜੀ ਆਪਣਾ।
ਵਿੱਚ ਹੀ ਆ ਸਾਰਾ।
ਹਾਂ, ਐਲ ਸੀ ਡੀ ਵਗੈਰਾ ਆਪਣੀ ਲਾਈ ਵੀ ਆ ਕੋਈ।
ਅੱਛਾ, ਐਲ ਸੀ ਡੀ ਵੀ ਲਾਈ ਹੋਈ ਆ ਉੱਤੇ।
ਹਾਂ, ਮੰਨ ਕੇ ਚੱਲੋ ਕੋਈ ਪੰਜ ਚਾਰ ਘੰਟੇ ਜਿਵੇਂ ਜਨਰੇਟਰ ਤੇ ਟਰੈਕਟਰ ਚੱਲਣਾ ਆਪਣਾ, ਖੇਤ ਆਪਾਂ ਬੈਠੇ ਆ ਤੇ ਵਿੱਚ ਬਹਿ ਜਾਓ।
ਠੀਕ ਆ। ਹਾਂ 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 ਤੇ ਮਨੋਰੰਜਨ ਲਈ ਸਾਧਨ ਵੀ ਪੂਰਾ ਵਾ।
ਹਾਂ, ਵਿੱਚ ਬੈਠੋ, ਫਿਲਮ ਵੇਖ ਲਓ ਕੋਈ ਦੋ ਘੰਟੇ ਇਹਦੇ ਤੇ, ਨਾਲੇ ਏਸੀ ਚੱਲੀ ਜਾਂਦਾ, ਸੌਣਾ ਤਾਂ ਦੋ ਘੰਟੇ ਸੌਂ ਵੀ ਸਕਦੇ।
ਠੀਕ ਆ। ਹਾਂ, ਸਹੀ ਆ, ਸਹੀ ਆ। ਤੇ
ਜਿਵੇਂ ਜਨਰੇਟਰ ਤੇ ਟਰੈਕਟਰ ਖੜਾ ਰਹਿੰਦਾ ਜੀ, ਖੜੇ ਨੇ ਚੱਲਣਾ ਤੇ ਏਸੀ ਤਾਂ ਨਾਲ ਚੱਲੀ ਜਾਣਾ।
ਹਾਂਜੀ ਹਾਂਜੀ ਚੱਲੀ ਜਾਣਾ। ਠੀਕ ਆ, ਚਲੋ ਜੀ ਹੁਣ ਆਪਾਂ ਬਾਗ ਵੱਲ ਚੱਲੀਏ ਤੇ ਨਾਲੇ ਬਾਕੀ ਜਿਹੜੇ ਇੱਕ ਮਿੰਟ ਜਿਹੜੇ ਥੋੜੇ ਬਹੁਤੇ ਹੈਗੇ ਉਹ ਵੇਖ ਲਈਏ।
ਹਾਂ, ਆ ਜਾਓ। ਹਾਂ ਹਾਂ,
ਲਓ ਜੀ, ਤੇ ਬਾਕੀ ਜਿਹੜੇ ਸੰਦ ਸਾਡਾ ਤੁਸੀਂ ਆਪਦਾ ਹੀ ਰੱਖਿਆ ਵਾ ਜਾਂ ਕਿਵੇਂ?
ਇਹ ਸਾਰਾ ਸੰਦਾ ਆਪਣਾ ਆਪਦਾ ਜੀ।
ਸੰਦ ਆਪਦਾ ਹੀ ਆ ਸਾਰਾ ਜਿੰਨਾ ਵੀ ਏ ਟੂ ਜ਼ੈਡ।
ਹਾਂ, ਬਾਕੀ ਥੋੜਾ ਜਿਹਾ ਸਰਕਾਰ ਨਾਲ ਵੀ ਜੁੜੇ ਹੋਏ ਆ।
ਅੱਛਾ ਜੀ।
ਜਿਵੇਂ ਆਪਾਂ ਨੂੰ ਪਹਿਲਾਂ ਪਿਛਲੀ ਸਰਕਾਰਾਂ 'ਚ ਆਇਆ ਸੀਗਾ ਵੀ ਦਸ ਦਸ ਲੱਖ ਰੁਪਏ ਦੇ ਜਿਹੜੇ ਸੰਦ ਸੀਗੇ, ਉਹ ਸੁਸਾਇਟੀਆਂ ਬਣੀਆਂ ਸੀ, ਸੁਸਾਇਟੀਆਂ ਬਣੀਆਂ ਸੀ ਵੀ ਪੰਜ ਪੰਜ ਦਸ ਦਸ ਬੰਦੇ ਇਕੱਠੇ ਹੋ ਕੇ ਤੇ ਸੰਦ ਸਰਕਾਰ ਨੇ ਦਿੱਤੇ ਸੀਗੇ ਵੀ ਲੋਕਾਂ ਦੀ ਮਦਦ ਕਰੋ ਤੇ ਤੁਸੀਂ ਆਪ ਵੀ ਕਰੋ।
ਹੂੰ ਹਾਂਜੀ ਹਾਂਜੀ ਸਬਸਿਡੀ ਤੇ ਵੀ, ਸੁਸਾਇਟੀਆਂ ਤੇ ਵੀ। ਹਾਂਜੀ ਹਾਂਜੀ ਠੀਕ, ਹਾਂਜੀ ਦਿੱਤੇ ਹੀ ਦਿੱਤੇ ਸੀਗੇ। ਹਾਂਜੀ ਹਾਂਜੀ
ਉਹ ਉਹਨਾਂ ਨਾਲ ਵੀ ਆਪਣੇ ਅਟੈਚਮੈਂਟ ਹੈਗੇ ਆ ਕੁਛ ਥੋੜ੍ਹੇ ਜਿਵੇਂ ਜ਼ੀਰੋ ਡਰਿੱਲਾਂ ਹੋ ਗਈਆਂ ਦੋ, ਤੇ ਐਮ ਬੀ ਪਲਾਉ ਸੀਗੇ ਦਿੱਤੇ ਵੀ, ਉਹ ਵੀ ਕੋਈ ਮਾਰੀ ਜਾਂਦਾ, ਤੇ ਐਂ ਕਰਕੇ ਵੀ ਆਪਣੇ ਕਿਸੇ ਨੂੰ ਹੈ ਨਹੀਂ ਜਵਾਬ ਆਪਣਾ, ਕਿਉਂਕਿ ਸੰਦ ਜਿਹੜਾ ਆਪਾਂ ਨੂੰ ਸਰਕਾਰ ਵੱਲੋਂ ਮਿਲੀ ਆ ਕੋਈ ਸਹੂਲਤ।
ਅਟੈਚਮੈਂਟ ਹੈਗੇ ਆ। ਜ਼ੀਰੋ ਡਰਿੱਲਾਂ, ਹਾਂਜੀ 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 ਠੀਕ ਹੈ। ਹਾਂਜੀ, ਪਲਾਉ ਦਿੱਤੇ ਸੀਗੇ। ਠੀਕ ਆ ਜੀ। ਹਾਂ, ਜਵਾਬ ਹੈ ਨਹੀਂ, ਮਿਲਿਆ ਹੀ ਆ। ਪਰ ਲੋਕੀ ਕਈ ਆ, ਕਈਆਂ ਦੇ ਡਾਇਲੋਗ ਇੰਸਟਾਗ੍ਰਾਮ ਤੇ Viral ਹੋਏ ਵੀ ਸੰਦ ਘਰੇ ਖੜਾ ਹੋਵੇ ਤੇ ਸਾਰਿਆਂ ਨੂੰ ਜਵਾਬ ਹੈ।
ਨਹੀਂ ਨਹੀਂ ਨਹੀਂ, ਸੰਦ ਜੇ ਸਰਕਾਰੀ ਆ ਤਾਂ ਦਿਓ ਬਈ, ਜਿਹੜਾ ਆਪਦਾ ਬਣਿਆ ਹੋਇਆ ਉਹ ਤਾਂ ਔਖਾ।
<laughs> ਉਹ ਕੰਮ ਨਹੀਂ ਆਪਣਾ। ਹਾਂ, ਉਹ ਤੇ ਔਖਾ।
ਹਾਂ, ਜੇ ਕਿਹੜਾ ਹੁਣ ਕੋਈ ਸਰਕਾਰ ਵੱਲੋਂ ਮਿਲੀ ਆ ਕੋਈ ਮਦਦ, ਤੇ ਕਿਤੇ ਆਂਢ ਗੁਆਂਢ ਕੋਈ ਬੰਦਾ ਛੋਟੇ ਲੈਵਲ ਦਾ ਜ਼ਿਮੀਂਦਾਰ ਆ, ਜੇ ਕਿਸੇ ਦੀ ਮਦਦ ਹੋ ਜੂਗੀ ਤਾਂ ਕੋਈ ਚੰਗੀ ਗੱਲ ਏ।
ਸਹੀ ਹੈ, ਸਹੀ ਹੈ, ਸਹੀ ਹੈ। ਹਾਂਜੀ, ਚਲੋ ਜੀ, ਚਲੋ। ਹਾਂ, ਕੋਈ ਆਪਣਾ ਕੀ ਘਸਨ ਕੀ ਲੱਗਾ ਵਾ ਵੈਸੇ ਸਰਕਾਰ ਵੱਲੋਂ ਅਜੇ।
ਹਾਂ ਹਾਂ, ਸਰਕਾਰ ਵੱਲੋਂ।